ਹਾਂ ਸਾਰਿਆਂ ਤੋਂ। ਤਾਂ ਚਲੋ ਹੁਣ ਆਪਾਂ ਚੱਲਦੇ ਹਾਂ ਤੇ ਪੁੱਛਦੇ ਹਾਂ ਸਾਰਿਆਂ ਤੋਂ ਕਿ ਬੰਦੀ ਛੋੜ ਦਿਵਸ ਹਿੰਦੂਆਂ ਦੇ ਧਰਮ ਵਿੱਚ ਤੇ ਸਿੱਖਾਂ ਦੇ ਧਰਮ 'ਚ ਕਿਉਂ ਮਨਾਇਆ ਜਾਂਦਾ। ਤਾਂ ਤੁਸੀਂ ਦੱਸੋ ਕਿ ਬੰਦੀ ਛੋੜ ਦਿਵਸ ਕਿਉਂ ਮਨਾਇਆ ਜਾਂਦਾ, ਤੁਸੀਂ ਦੱਸ ਸਕਦੇ ਹੋ?
ਬੰਦੀ ਛੋੜ ਦਿਵਸ?
ਹਾਂ।
ਜੀ, ਬੰਦੀ ਛੋੜ ਦਿਵਸ ਤਾਂ ਮਨਾਇਆ ਜਾਂਦਾ ਕਿਉਂਕਿ ਉਸ ਦਿਨ ਸ੍ਰੀ ਗੁਰੂ ਹਰਗੋਬਿੰਦ ਜੀ ਬੰਦੀ ਛੋੜ ਦਿਵਸ ਇਸ ਲਈ ਮਨਾਇਆ ਜਾਂਦਾ ਕਿਉਂਕਿ ਇਸ ਦਿਨ ਸ਼੍ਰੀ ਗੁਰੂ ਹਰਗੋਬਿੰਦ ਜੀ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾ ਕੇ ਲੈ ਕੇ ਆਏ ਸੀਗੇ ਤੇ ਹਿੰਦੂਆਂ ਵਿੱਚ ਇਸ ਕਰਕੇ ਮਨਾਈ ਜਾਂਦੀ ਹੈ ਕਿਉਂਕਿ ਇਸ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਵਾਪਸ ਅਯੋਧਿਆ ਆਏ ਸਨ।
ਤਾਂ ਇਹਨਾਂ ਦਾ ਸਹੀ ਆ ਪੂਰਾ ਆਨਸਰ। ਤਾਂ ਹੁਣ ਆਪਾਂ ਆਹ ਦੀਦੀ ਤੋਂ ਪੁੱਛਦੇ ਆ। ਚਲੋ ਦੱਸੋ ਤੁਸੀਂ, ਬੰਦੀ ਛੋੜ ਦਿਵਸ ਸਿੱਖਾਂ ਦੇ ਧਰਮ 'ਚ ਕਿਉਂ ਮਨਾਇਆ ਜਾਂਦਾ ਤੇ ਹਿੰਦੂਆਂ ਦੇ ਧਰਮ 'ਚ ਕਿਉਂ ਮਨਾਇਆ ਜਾਂਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ।
ਸਭ ਤੋਂ ਪਹਿਲਾਂ ਜਿਹੜਾ ਸਿੱਖਾਂ ਦੇ ਤਿਉਹਾਰ 'ਚ ਤਾਂ ਸਿੱਖਾਂ ਦੇ ਇਤਿਹਾਸ 'ਚ ਤਾਂ ਜਿਹੜਾ ਇਹ ਬੰਦੀ ਛੋੜ ਦਿਵਸ ਦਾ ਤਿਉਹਾਰ ਆ, ਇਹ ਮਤਲਬ ਤਾਂ ਕਰਕੇ ਮਨਾਇਆ ਜਾਂਦਾ ਕਿਉਂਕਿ ਜਿਹੜੇ ਉਸ ਦਿਨ ਜਿਹੜੇ ਛੇਵੇਂ ਪਾਤਸ਼ਾਹ ਸੀਗੇ ਨਾ, ਹਨਾ, ਉਹ ਨਾ 52 ਰਾਜਿਆਂ ਸਮੇਤ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾ ਕੇ ਲਿਆਏ ਸੀ। ਅਤੇ ਹਿੰਦੂ ਦੀਵਾਲੀ ਦਾ ਤਿਉਹਾਰ ਤਾਂ ਮਨਾਉਂਦੇ ਆ ਕਿਉਂਕਿ ਜਿਹੜੇ ਸ਼੍ਰੀ ਰਾਮਚੰਦਰ ਜੀ ਸੀ, ਉਹ 14 ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸਨ। Thank you.
ਹਾਂ, ਤਾਂ ਗਾਇਸ ਇਹਨਾਂ ਦਾ ਪੂਰਾ ਸਹੀ ਆਨਸਰ ਆ। ਇੱਕ ਬੰਦਾ ਹੋਰ ਆ, ਆਪਾਂ ਪੁੱਛਦੇ ਹਾਂ ਉਹਨਾਂ ਤੋਂ ਜਾ ਕੇ, ਆ ਜਾਓ। ਤਾਂ ਤੁਸੀਂ ਦੱਸੋ ਕਿ ਬੰਦੀ ਛੋੜ ਦਿਵਸ ਕਿਉਂ ਮਨਾਇਆ ਜਾਂਦਾ?
ਮੈਂ ਰੋਟੀ ਖਾ ਰਿਹਾ।
ਰੋਟੀ ਖਾ ਰਹੇ ਆ? ਚਲੋ ਰੋਟੀ ਖਾ ਲਓ ਪਹਿਲਾਂ, ਫੇਰ ਆਵਾਂਗੇ, ਫੇਰ ਆਵਾਂਗੇ ਫੇਰ।
ਆਪਾਂ ਕਰਦੇ।
ਹਾਂ ਹਾਂ ਪਾਪਾ ਜੀ।
ਕੋਈ ਜ਼ਿਆਦਾ ਦੀ ਵੀਡੀਓ ਕੋਈ ਨਹੀਂ।
ਪਾਪਾ ਇੱਧਰ।
ਹੈਂ?
ਚੱਲ ਫਿਰ ਰੋਟੀ ਖਾ ਲੈਂਦੇ ਪਹਿਲਾਂ।
ਬਸ ਕੋਈ ਨਹੀਂ, ਆਈ ਤਾਂ ਲੋਟ ਲੱਗਦਾ।
ਹਾਂ, ਤਾਂ ਇੱਕ ਮਿੰਟ
ਸੋਸ਼ਲ ਐਕਸਪੈਰੀਮੈਂਟ ਸੋਸ਼ਲ ਬਾਅਦ ਚ ਕਰ ਲਾਂਗੇ।
ਬਟ ਦਾਦੀ ਬੀਬੀ ਤੋਂ ਪੁੱਛਦੇ ਆਇਓ।
ਉਧਰ ਪੁੱਛ ਲਓ। ਹਾਂ।
ਅਕਾਲ ਜੀ, ਅੱਜ ਤੁਸੀਂ ਕਿਵੇਂ ਹੋਵੋਗੇ? ਤੁਸੀਂ ਠੀਕ ਹੋਵੋਗੇ?
ਚੱਲ।
ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਕਿਵੇਂ ਹੋਵੋਗੇ? I hope ਤੁਸੀਂ ਠੀਕ ਹੋਵੋਗੇ, ਹਨਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤਾਂ ਅੱਜ ਅਸੀਂ ਪੁੱਛਾਂਗੇ ਸਾਰਿਆਂ ਨੂੰ ਦੀਵਾਲੀ ਦੇ ਵਿੱਚ ਕੀ ਮਹੱਤਵ ਹੈ ਹਿੰਦੂਆਂ ਵਿੱਚ ਵੀ, ਹਿੰਦੂਆਂ ਦੇ ਧਰਮ ਵਿੱਚ ਵੀ ਅਤੇ ਸਿੱਖਾਂ ਦੇ ਧਰਮ ਵਿੱਚ ਵੀ। ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਆਇਓ ਪੁੱਛੀਏ।
ਤਾਂ ਤੁਸੀਂ ਦੱਸੋ ਕਿ ਬੰਦੀ ਛੋੜ ਦਿਵਸ ਸਿੱਖਾਂ ਦੇ ਧਰਮ 'ਚ ਕਿਉਂ ਮਨਾਇਆ ਜਾਂਦਾ ਤੇ ਦੀਵਾਲੀ ਹਿੰਦੂਆਂ ਦੇ ਧਰਮ 'ਚ ਕਿਉਂ ਮਨਾਈ ਜਾਂਦੀ?
ਹਿੰਦੂਆਂ ਦਾ ਨਹੀਂ ਪਤਾ, ਮੈਂ ਸਿਰਫ ਸਿੱਖਾਂ ਦਾ ਸੁਣਾ ਸਕਦੀ ਹਾਂ।
ਹਾਂਜੀ।
ਕਿਉਂਕਿ ਮੈਂ ਸਿੱਖ ਹਾਂ। ਦੇਖੋ, ਬੰਦੀ ਛੋੜ ਦਿਵਸ ਤੇ ਉਹ
ਸਿੱਖਾਂ ਦਾ ਤੇ ਹਿੰਦੂਆਂ ਦਾ ਕੀ ਮਹੱਤਵ ਹੈ ਜਲਦੀ ਜਲਦੀ?
ਹਿੰਦੂਆਂ ਦਾ ਤਾਂ ਉਹ ਹੈ ਵੀ ਜਦੋਂ ਰਾਮ ਸੀਤਾ ਨੂੰ ਲੈ ਕੇ ਅਯੋਧਿਆ ਵਾਪਸ ਆਇਆ ਸੀਗਾ,
ਹਾਂ।
ਉਦੋਂ ਲੋਕਾਂ ਨੇ ਦੀਵੇ ਜਲਾਏ ਸੀਗੇ ਘਿਓ ਦੇ।
ਠੀਕ ਹੈ।
ਤੇ ਮੈਂ ਫੜਾ
ਤਾਂ ਮਨਾਇਆ ਜਾਂਦਾ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ।
ਮੇਰੀ ਮੂਵੀ ਨਾ ਬਣਾ, ਮੂਵੀ ਬਣਾਉਂਦਾ।
ਨਹੀਂ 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 ਨਹੀਂ, ਇਹ ਤਾਂ ਇਹਦੇ ਨਾਲ ਕਨੈਕਸ਼ਨ ਉਹਦਾ ਇਹਦੇ ਨਾਲ।
ਅੱਛਾ।
ਤਾਂ ਇਹ ਤੁਹਾਨੂੰ ਦੱਸਣਗੇ ਕਿ ਦੀਵਾਲੀ ਕਿਉਂ ਮਨਾਈ ਜਾਂਦੀ ਆ।
ਤੇ ਸਿੱਖਾਂ ਦਾ ਆਏ ਆ, ਦੇਖੀ, ਸਿੱਖਾਂ ਦਾ ਆਏ ਆ ਵੀ ਉਹ ਗੁਰੂ ਹਰਗੋਬਿੰਦ ਸਿੰਘ ਜੀ ਉਹ
ਮਤਲਬ ਰਿਹਾ ਕਰਾ ਕੇ ਲਿਆਏ ਸੀ 52 ਰਾਜਿਆਂ ਨੂੰ ਗਵਾਲੀਅਰ।
ਰਿਹਾ ਕਰਾ
सामने जो बच्चा है, ये कहाँ से आया है? तुम कहाँ से आए हो?
ਸ਼ਨੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸ਼ਨੀ।
तुम कहाँ से आए हो?
शनि, आप कहाँ से आए हो? दाल सिंह वाले से।
ਦਾਲ ਸਿੰਘ ਵਾਲਾ।
आप कहाँ से आए हो सर जी?
अब ये मुंबई से आया।
ਦਾਲ ਸਿੰਘ ਵਾਲੇ।
हैं? कहाँ से?
दाल सिंह वाले से।
ਦਾਲ ਸਿੰਘ ਵਾਲਾ।
ਦਾਲ ਸਿੰਘ ਵਾਲਾ।
यस।
दाल सिंह वाला से?
हाँ।
दाल कौन सी?
दाल।
ਮੂੰਗੀ ਕੀ?
मूंगी की।
मूंगे की।
<laughs> मूंगी की दाल सिंह वाला से।
और सिंह सिख।
अच्छा, ठीक है, ठीक है।
दाल सिंह वाला।
मुंबई की दाल से क्यों नहीं आए?
ठीक है। अच्छा, आप भी बताओ।
या।
ये कहाँ से आए हैं?
अच्छा, आपका नाम बताइए पहले तो।
हमारा नाम सिग्मा मेल है।
सिग्मा मैन।
अच्छा, सिग्मा मेल ਗੱਡੀ कौन सी है? कहाँ रूट का कौन सा इसका?
This is not a car, this is the human personality.
Okay okay. ਅੱਛਾ, ਆਪ ਦੀਵਾਲੀ ਦਾ ਜਿਹੜਾ ਤਿਉਹਾਰ ਕਿਉਂ ਮਨਾਇਆ ਜਾਂਦਾ, ਇਹ ਦੱਸੋ ਤੁਸੀਂ।
<clears throat> ਹਾਂ, ਜਿਹੜੇ ਸਿੱਖ ਨੇ ਉਹ ਬੰਦੀ ਛੋੜ ਦਿਵਸ ਮਨਾਉਂਦੇ ਨੇ ਕਿਉਂਕਿ ਉਸ ਦਿਨ ਸ਼੍ਰੀ ਗੁਰੂ ਹਰਗੋਬਿੰਦ ਜੀ 52 ਰਾਜਿਆਂ ਨੂੰ ਮੁਗਲਾਂ ਤੋਂ ਛੁਡਾ ਕੇ ਲੈ ਕੇ ਆਏ ਸੀਗੇ।
ਠੀਕ ਹੈ।
ਤੇ ਸਿੱਖ ਇਸ ਕਰਕੇ ਮਨਾਉਂਦੇ ਆ ਤੇ ਰਾਮ ਜੀ 14 ਸਾਲ ਦੇ ਬਨਵਾਸ ਤੋਂ ਬਨਵਾਸ ਕੱਟ ਕੇ ਵਾਪਸ ਅਯੋਧਿਆ ਆਏ ਸੀ, ਇਸ ਕਰਕੇ ਮਨਾਉਂਦੇ ਆ ਦੀਵਾਲੀ।
ਅੱਛਾ, ਜਿਹੜੇ ਹਿੰਦੂਆਂ ਵੱਲੋਂ ਦੀਵਾਲੀ ਮਨਾਈ ਜਾਂਦੀ ਹੈ ਤੇ ਸਿੱਖਾਂ ਵੱਲੋਂ ਬੰਦੀ ਛੋੜ ਦਿਵਸ।
ਹਾਂਜੀ।
ਠੀਕ ਹੈ। ਅੱਛਾ, ਤੇ ਜਿਹੜੇ ਆਪਣਾ ਹਾਂ।
ਕਿਉਂ ਮਨਾਇਆ ਜਾਂਦਾ? ਜਿਹੜੇ ਮਤਲਬ ਸਿੱਖ ਸੀ ਉਹਨਾਂ ਦਾ, ਉਹ ਤਾਂ ਜਿਹੜੇ ਗੁਰੂ ਹਰਗੋਬਿੰਦ ਸੀ, ਜਿਹੜੇ ਆਪਣੇ ਛੇਵੇਂ ਗੁਰੂ ਆ, ਉਹ 52 ਰਾਜਿਆਂ ਸਮੇਤ ਗਵਾਲੀਅਰ ਦੇ ਕਿਲੇ ਚੋਂ 52 ਰਾਜਿਆਂ ਨੂੰ ਮਤਲਬ ਛੁਡਵਾ ਕੇ ਲੈ ਕੇ ਆਏ ਸੀ, ਰਿਹਾ ਕਰਵਾ ਕੇ ਲੈ ਕੇ ਆਏ ਸੀ।
ਰਿਹਾ ਕਰਾ ਕੇ ਲੈ।
ਅਤੇ ਜਿਹੜੇ ਹਿੰਦੂ ਆ, ਇਹਨਾਂ ਦਾ ਜਿਹੜੇ ਉਹ ਸੀਗੇ ਸ਼੍ਰੀ ਰਾਮ ਜੀ, ਉਹ 14 ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸੀ, ਹਨਾ? ਇਸ ਲਈ ਜਿਹੜੇ ਹਿੰਦੂ ਨੇ ਉਹ ਵੀ ਦੀਵਾਲੀ ਦਾ ਤਿਉਹਾਰ ਮਨਾਉਂਦੇ ਨੇ।
ਅੱਛਾ, ਉਹਨਾਂ ਨੇ ਫਿਰ ਕੀ ਕੀਤਾ ਸੀਗਾ ਉਹ ਦੋ ਉਹਨਾਂ ਨੇ, ਹਿੰਦੂਆਂ ਨੇ
ਕਿਹਨਾਂ ਨੇ?
ਆਉਣ ਦੀ ਖੁਸ਼ੀ ਚ ਉਹਨਾਂ ਚ?
ਉਹਨਾਂ ਨੇ ਦੇਸੀ ਘਿਓ ਦੇ ਦੀਵੇ ਲਗਾਏ ਸੀ।
ਨਹੀਂ ਤੇ ਸਰੋਂ ਦੇ ਤੇਲ ਦੇ ਕਾਫੀ ਲਾਏ।
ਠੀਕ ਹੈ। ਅੱਛਾ, ਆਪਾਂ ਆਹ ਇੱਕ ਗੁੱਡੀ ਹੋਰ ਬੈਠੀ, ਇਹਨੂੰ ਪੁੱਛਦੇ ਆ ਵੀ ਤੁਸੀਂ ਦੱਸੋ ਵੀ ਦੀਵਾਲੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਨਹੀਂ।
ਤੇ ਸਿੱਖ ਧਰਮ ਵਿੱਚ ਬੰਦੀ ਛੋੜ ਦਿਵਸ ਦੀ ਕੀ ਮਹਾਨਤਾ ਹੈ, ਕਿਉਂ ਮਨਾਉਂਦੇ ਆ? ਦੱਸੋ।
That's a very big question for the Punjab. ਨਹੀਂ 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 ਨਹੀਂ, ਮੈਂ ਤਾਂ ਨਹੀਂ ਬੋਲਦਾ।
ਬਤਾਓ ਬਤਾਓ, ਬੋਲੋ ਬੋਲੋ।
ਹੁਣ ਉਹ ਤੋਂ ਪੁੱਛੋ ਪਹਿਲਾਂ। ਨਹੀਂ।
ਹਾਂਜੀ, ਤੁਸੀਂ ਦੱਸੋ ਦੀਵਾਲੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
अरे इनको तो पता ही नहीं है।
ਪਟਾਕੇ ਚਲਾਉਣ ਵਾਸਤੇ ਜਾਂ ਪਟਾਕੇ ਚਲਾਉਣ ਵਾਸਤੇ।
ਪਟਾਕੇ ਚਲਾਉਣ ਵਾਲੇ।